ਉਹ ਤੂੰ ਕੀ ਜਾਣੇ ਕਿੰਨਾ ਅਸੀਂ ਹੋਏ ਤਬਾਹ ਨੀ, ਸਾਨੂੰ ਇਹਨਾਂ ਝੂਠੀਆਂ ਮੁਹੱਬਤਾਂ ਦਾ ਚਾਅ ਨੀ। ਉਹ ਤੂੰ ਕੀ ਜਾਣੇ ਕਿੰਨਾ ਅਸੀਂ ਹੋਏ ਤਬਾਹ ਨੀ, ਸਾਨੂੰ ਇਹਨਾਂ ਝੂਠੀਆਂ ਸਾਨੂੰ ਇਹਨਾਂ ਝੂਠੀਆਂ ਚਲੋ ਛੱਡ ਜਿੰਨਾ ਨਿਭ ਗਈ ਬਥੇਰੀ ਨੀ, ਸੁਣ ਚੱਲੀਏ।
ਮੁਹੱਬਤਾਂ ਦਾ ਚਾਅ ਨੀ, ਮੁਹੱਬਤਾਂ ਦਾ ਚਾਅ ਨੀ।
ਛੱਡ ਜਿੰਨਾ ਨਿਭ ਗਈ ਬਥੇਰੀ ਨੀ, ਤੋੜ ਲੈ ਬੇਸ਼ੱਕ ਯਾਰੀਆਂ, ਹੱਥ ਚਮਚਾ ਗਿਰੀ ਨੀ ਹੋਣੀ ਤੇਰੀ ਨੀ, ਤੋੜ ਲੈ
ਬੇਸ਼ੱਕ ਯਾਰੀਆਂ, ਚਮਚਾ ਗਿਰੀ ਨੀ ਤੇਰੀ ਹੋਣੀ ਨੀ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ,
ਯਾਰੀਆਂ, ਯਾਰੀਆਂ, ਯਾਰੀਆਂ ਨੀ, ਤੋੜ ਲੈ ਬੇਸ਼ੱਕ ਯਾਰੀਆਂ, ਨੀ ਗੱਲ ਮੁੱਕ ਗਈ। ਉਹ ਤੇਰੇ ਨਾਲ ਨਿਬੇੜ ਦਿੱਤੀ ਗੱਲ ਇੱਕ ਟੱਕ ਤੇ, ਮੈਂ ਕਿਹਾ ਚੜੀ ਫਿਰੇ ਵੈਰ ਨੇ ਬਗਾਨਿਆਂ ਦੀ ਚੱਕ ਤੇ। ਉਹ ਤੇਰੇ ਨਾਲ ਨਿਬੇੜ ਦਿੱਤੀ ਗੱਲ ਇੱਕ ਟੱਕ ਤੇ, ਚੜੀ ਫਿਰੇ ਵੈਰ ਨੇ ਬਗਾਨਿਆਂ ਦੀ ਚੱਕ ਤੇ। ਸਾਨੂੰ ਕਲਾ ਪਸੰਦ ਹੇਰਾ ਫੇਰੀ ਨੀ, ਸੁਣ ਸੋਹਣੀਏ। ਉਹ ਕਲਾ ਪਸੰਦ ਹੇਰਾ ਫੇਰੀ, ਕਲਾ ਪਸੰਦ ਹੇਰਾ ਫੇਰੀ, ਤੋੜ ਲੈ ਸੱਤ ਚਮਚਾ ਗਿਰੀ ਨੀ ਹੋਣੀ ਤੇਰੀ, ਸੱਤ ਚਮਚਾ ਗਿਰੀ ਨੀ ਹੋਣੀ ਤੇਰੀ,
ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ,
ਯਾਰੀਆਂ, ਯਾਰੀਆਂ ਨੀ, ਗੱਲ ਝੂਠੀਏ। ਸਾਡਾ ਮਨ ਟੁੱਟਿਆ ਬਗਾਨਿਆਂ ਦਾ ਜ਼ੋਰ ਨੀ, ਖਾਸ ਕਰਕੇ ਨੌਜਵਾਨਾਂ ਨੂੰ ਫਿਕਰਾ ਸੁਣਨ ਵਾਲਾ ਸੁਣਾ ਜੀ। ਸਾਡਾ ਮਨ ਟੁੱਟਿਆ ਬਗਾਨਿਆਂ ਦਾ ਜ਼ੋਰ ਨੀ, ਅੱਜ ਕੱਲ੍ਹ ਹਵਾ ਤੇਰੀ ਹੋਈ ਫਿਰੇ ਹੋਰ ਨੀ। ਸਾਡਾ ਮਨ ਟੁੱਟਿਆ ਬਗਾਨਿਆਂ ਦਾ ਜ਼ੋਰ ਨੀ, ਅੱਜ ਕੱਲ੍ਹ ਹਵਾ ਤੇਰੀ ਹੋਈ ਅੱਜ ਕੱਲ੍ਹ ਹਵਾ ਤੇਰੀ
ਫਿਰੇ ਹੋਰ ਨੀ, ਹੋਈ ਫਿਰੇ ਹੋਰ ਨੀ।
ਉਹ ਲਾਈਆਂ ਅੰਬੀਆਂ ਤੇ ਉੱਗ ਕਲੀ ਬੇਰੀ ਨੀ, ਸੁਣ ਸੋਹਣੀਏ। ਅੰਬੀਆਂ ਤੇ ਉੱਗ ਕਲੀ ਬੇਰੀ, ਸੱਤ ਚਮਚਾ ਗਿਰੀ ਨੀ ਹੋਣੀ ਤੇਰੀ, ਸੱਤ ਚਮਚਾ ਗਿਰੀ ਨੀ ਹੋਣੀ ਤੇਰੀ, ਯਾਰੀਆਂ,
ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ, ਤੋੜ ਲੈ ਬੇਸ਼ੱਕ ਯਾਰੀਆਂ,
ਯਾਰੀਆਂ, ਯਾਰੀਆਂ ਨੀ, ਤੋੜ ਲੈ ਬੇਸ਼ੱਕ ਯਾਰੀਆਂ ਨੀ, ਗੱਲ ਮੁੱਕ ਗਈ।